ਜੇ ਸਰਕਾਰਾਂ ਦਾ ਉੱਤੋਂ ਡੰਡਾ ਚੜ੍ਹਿਆ ਹੋਵੇ ਤੇ ਚਿੱਟਾ ਕਿਵੇਂ ਨਾ ਬੰਦ ਹੋਵੇ? ਜੇ ਸਰਕਾਰਾਂ ਪੋਸਤ ਬੰਦ ਕਰ ਸਕਦੀਆਂ, ਜਿਹੜੇ ਖਾ ਕੇ ਬੰਦੇ ਕੰਮ ਕਰਦੇ ਸੀ, ਮਰਦੇ ਤਾਂ ਨਹੀਂ ਸੀ ਉਹਨਾਂ ਨਾਲ। ਫੀਮ ਬੰਦ ਕਰਤੀ, ਪੋਸਤ ਬੰਦ ਕਰਤਾ, ਉਹ ਖਾ ਕੇ ਬੰਦੇ ਵਾਹਣਾਂ 'ਚ ਕੰਮ ਕਰਦੇ ਸੀ, ਉਹ ਮਰਦੇ ਤਾਂ ਨਹੀਂ ਸੀ। ਤੇ ਆਹ 20-20 ਸਾਲ ਦੇ ਪੁੱਤ ਜਿਹੜੇ ਮਾਵਾਂ ਦੇ ਇੱਥੋਂ ਪਿਓ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਨੇ, ਪਿਓ ਲਿਜਾਂਦੇ ਆ ਚੱਕ ਕੇ। ਜਿਹੜੇ ਪੁੱਤਾਂ ਨੇ ਪਿਓਵਾਂ ਨੂੰ ਚੱਕਣਾ ਸੀ ਨਾ, ਉਹਨਾਂ ਨੂੰ ਪਿਓ ਲਿਜਾਂਦੇ ਆ, ਕੱਲੇ ਕੱਲੇ ਪੁੱਤ। 174 ਦੀਆਂ ਕਾਰਵਾਈਆਂ ਪਾ ਪਾ ਕੇ ਛੱਡਤੀਆਂ। ਅਸੀਂ ਆਹਨੇ ਵੀ ਜਿਹੜੀਆਂ ਉਹੀ ਲਾਸ਼ਾਂ ਸੀ, ਉਹ ਚਿੱਟਾ ਵੇਚਣ ਵਾਲਿਆਂ ਤੇ ਕਤਲ ਪਾਏ ਜਾਂਦੇ ਤਾਂ ਖਬਰਾਂ ਕੁਛ ਠੱਲ੍ਹਾ ਪੈ ਜਾਂਦਾ, ਇੱਕ ਦੂਜੇ ਨੂੰ ਵੇਖ ਕੇ ਖਬਰਾਂ ਸੁਧਰੀ ਜਾਂਦੇ। ਪਰ ਹੋ ਜੇ, ਅਸੀਂ ਆਹਨੇ ਵੀ ਜਿਹੜੇ ਉਹ 174 ਦੀਆਂ ਕਾਰਵਾਈਆਂ ਪਾਈਆਂ ਨੇ ਪੁਲਿਸ ਨੇ, ਉਹ ਇੱਕ ਅੱਧਾ ਕਤਲ ਚੱਕ ਕੇ ਚਿੱਟਾ ਵੇਚਣ ਵਾਲਿਆਂ ਤੇ ਪਾਓ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਮਾਵਾਂ ਦੇ ਪੁੱਤ।
ਜੇ ਇਸ ਤਰ੍ਹਾਂ ਹੋ ਜੇ, ਹਨਾ? ਮਾਤਾ, ਕਿੰਨੇ ਕੁ ਬੱਚੇ ਜਿਹੜੇ ਨੌਜਵਾਨ ਇੱਥੋਂ ਦੁਨੀਆ ਤੋਂ ਨਸ਼ੇ ਕਰਕੇ ਤੁਰ ਗਏ?
ਬਹੁਤ ਜ਼ਿਆਦਾ।
ਕਿੰਨੇ ਕੀ ਗਿਣਤੀ ਹੋ ਗਈ?
ਗਿਣਤੀ ਤੋਂ ਬਾਹਰ।
ਹੈਂ?
ਜਿਹੜੇ ਆ ਅਸੀਂ ਜਿਨ੍ਹਾਂ ਨੂੰ ਆਥਣੇ ਹੌਂਕੇ ਲੈ ਲੈ ਕੇ ਸੌਂਦੀਆਂ, ਚਾਰ ਪੋਤੀਆਂ ਮੇਰੇ, ਜਿਹੜੀਆਂ ਤਿੰਨ ਮੇਰੇ ਚੁੱਲ੍ਹੇ ਤੇ, ਜਿਨ੍ਹਾਂ ਨੂੰ ਮੈਂ ਪਾਲਦੀ ਆਂ, ਅੱਜ 12 ਸਾਲ ਹੋ ਗਏ ਮੈਨੂੰ ਪਾਲਦੀ ਨੂੰ।
ਅੱਛਾ, 12 ਸਾਲ ਆਪ ਹੋ ਗਏ।
ਇੱਕ 3 ਸਾਲ ਦੀ ਸੀ, ਇੱਕ 2.5 ਸਾਲ ਦੀ ਸੀ, 2 ਸਾਲ ਦੀ ਸੀ, ਇੱਕ ਛੋਟੀ ਜਿਹੀ ਆ ਹਜੇ 8 ਕੁ ਸਾਲ ਦੀ ਆ। ਜਿਨ੍ਹਾਂ ਨੂੰ ਇੱਕ ਪਾਸੇ ਦੀ ਮੇਰੇ ਬੰਦੇ ਦੀ 65 ਸਾਲ ਦੀ ਉਮਰ ਹੈ, ਜਿਹੜਾ ਅੱਜ ਮਾਨਸਾ ਕੰਮ ਕਰਨ ਗਿਆ ਉਹਨਾਂ ਦੀ ਖਾਤਰ।
ਅੱਛਾ।
ਉਹ ਬੱਚੀਆਂ ਦੀ ਖਾਤਰ, ਉਹਨਾਂ ਦਾ ਪਾਲਣ ਪੋਸ਼ਣ, ਉਹਨਾਂ ਦੀ ਪੜ੍ਹਾਈ ਲਿਖਾਈ, ਸਾਰੀ ਦੀ ਸਾਨੂੰ ਟੈਨਸ਼ਨ ਆ। ਕੌਰ ਹੈ ਜੀ।
ਕੀ ਕਹਿਣਾ ਚਾਹੋ, ਅੱਜ ਕਾਰਵਾਈ ਜਿਹੜੀ ਕੀਤੀ ਗਈ ਹੈ?
ਕਾਰਵਾਈ ਕੀਤੀ ਗਈ ਹੈ ਜੀ, ਬੜੀ ਸੋਹਣੀ ਕੀਤੀ ਗਈ ਹੈ, ਬਹੁਤ ਵਧੀਆ ਕੀਤੀ ਗਈ ਹੈ। ਅਸੀਂ ਤਾਂ ਕਹਿੰਦੇ ਵੀ ਜਿਨ੍ਹਾਂ ਨੇ ਚਿੱਟੇ ਵੇਚ ਕੇ ਘਰ ਪਾਇਆ, ਐਂ ਹੋਣਾ ਚਾਹੀਦਾ। ਜਿਨ੍ਹਾਂ ਨੇ ਖੂਨ ਪਸੀਨੇ ਦੀ ਹੈ, ਉਹਨਾਂ ਦਾ ਸਾਨੂੰ ਦੁੱਖ ਹੈ। ਜਿਨ੍ਹਾਂ ਨੇ ਚਿੱਟੇ ਵੇਚ ਵੇਚ ਕੇ, ਜਿਨ੍ਹਾਂ ਦੇ 22-22, 20-20 ਸਾਲ ਦੇ, ਮੈਂ 10-10 ਲਾਸ਼ਾਂ ਚੱਕੀਆਂ, ਸਾਰਾ ਪੂਰਾ ਮੇਰਾ ਮਹੱਲਾ ਖੜਾ, ਪੁੱਛ ਲਓ ਜੇ ਕੋਈ ਝੂਠ ਹੈ, ਮੈਂ ਚਾਰ ਚਾਰ ਲਾਸ਼ਾਂ ਇਕੱਠੀਆਂ ਚੱਕੀਆਂ।
ਚਾਰ ਚਾਰ ਲਾਸ਼ਾਂ?
ਚਾਰ ਚਾਰ ਲਾਸ਼ਾਂ ਇਕੱਠੀਆਂ। ਉਹ ਪਲਾਟ ਹੈ ਜਿੱਥੇ ਉਹ ਪੁਲਿਸ ਵਾਲਿਆਂ ਦਾ ਬਣਿਆ, ਉੱਥੇ ਸਾਡਾ 11 ਮਹੀਨੇ ਧਰਨਾ ਵੀ ਰਿਹਾ।
ਅੱਛਾ।
ਪਰ ਓਨਾ ਚਿਰ ਠੱਲ੍ਹ ਲੈ ਰਹੀ ਹੈ ਜਿੰਨਾ ਚਿਰ ਸਾਡਾ ਧਰਨਾ ਸੀ। ਅਸੀਂ ਸੱਤ ਬੀਬੀਆਂ ਰਾਤ ਨੂੰ ਦਿਨ ਨੂੰ ਉੱਥੇ ਹੀ ਸੌਂਦੀਆਂ ਸਾਂ।
ਅੱਛਾ।
ਪੱਕੀਆਂ ਹੀ ਸੀ ਅਸੀਂ ਸੱਤ ਜਣੀਆਂ ਉੱਥੇ।
ਫਰਕ ਪਿਆ ਫਿਰ ਤੁਹਾਨੂੰ?
ਸਾਡੇ ਸਾਹਮਣੇ ਨਹੀਂ ਵਿਕਦਾ ਸੀ ਜੀ, ਸਕੂਟਰੀਆਂ ਤੇ ਮੋਟਰਸਾਈਕਲਾਂ ਤੇ ਚੜ੍ਹ ਚੜ੍ਹ ਕੇ ਤੇ ਆਸੇ ਪਾਸੇ ਗਾਂਹ ਪਛਾਂਹ ਜਾ ਕੇ ਫੜਾ ਆਉਂਦੇ ਸੀ।
ਹੁਣ ਵੀ ਵੇਚਦੇ ਆ?
ਹੁਣ ਵੀ ਵੇਚਦੇ ਆ ਜੀ।
ਜਿਹੜਾ ਭਗਵੰਤ ਮਾਨ ਨੇ ਚਲਾਇਆ ਯੁੱਧ ਨਸ਼ਾ ਵਿਰੁੱਧ, ਫਰਕ ਪਿਆ?
ਕੋਈ ਸਾਡੇ ਵਾਸਤੇ ਤਾਂ ਫਰਕ ਨਹੀਂ ਪਿਆ ਜੀ। ਸਾਡੇ ਤਾਂ ਪੁੱਤ ਗਾਡਰਾਂ ਵਰਗੇ, ਜਿਨ੍ਹਾਂ ਤੋਂ ਸੱਤ ਸੱਤ ਰੰਗ ਢਲਦੇ ਸੀ, ਉਹਨਾਂ ਪੁੱਤਾਂ ਕੰਨੀ ਵੇਖਣ ਨੂੰ ਸਾਡਾ ਤਾਂ ਜੀ ਨਹੀਂ ਕਰਦਾ ਵੀ ਅਸੀਂ ਕਿਵੇਂ ਝੱਕ ਗਏ ਉਹਨਾਂ ਵੱਲ। ਕਿ ਕੁਝ ਬੰਦੇ ਵਿੱਚ ਇਹੋ ਜਿਹਾ ਸਾਡੇ ਤੇ ਸਵਾਲ ਉਠਾਉਂਦੇ ਆ ਕਿ ਜਿਨ੍ਹਾਂ ਨਾਲ ਸਾਡੇ ਜਗ੍ਹਾ ਦੇ ਪਲਾਟਾਂ ਦੇ ਰੌਲੇ ਚੱਲਦੇ ਆ, ਉਹਨਾਂ ਨੂੰ ਇੱਥੇ ਪੱਤਰਕਾਰਾਂ ਤੇ ਪ੍ਰੈਸ ਵਾਲਿਆਂ ਕੋਲੇ, ਮੇਰੇ ਭਰਾਵਾਂ ਕੋਲੇ ਆ ਕੇ ਮੌਕਾ ਮਿਲ ਜਾਂਦਾ ਵੀ ਅਸੀਂ ਖਬਰਾਂ ਲਵਾਈਏ। ਹੋਰ ਤਾਂ ਉਹਨਾਂ ਨੂੰ ਕੋਈ ਕੁੱਤਾ ਨਹੀਂ ਪੁੱਛਦਾ।